ਗੁਰਾਇਆ ਦੇ ਨੇੜਲੇ ਪਿੰਡ ਸੰਗ ਢੇਸੀਆਂ ਦੇ ਰਹਿਣ ਵਾਲੇ ਸਤਨਾਮ ਸਿੰਘ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਦੋ ਲੁਟੇਰੇ ਲੁੱਟ-ਖੋਹ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਲੁੱਟ ਦਾ ਸ਼ਿਕਾਰ ਸਤਨਾਮ ਸਿੰਘ ਨੇ ਦੱਸਿਆ ਕਿ ਉਹ ਕੇਬਲ ਦਾ ਕੰਮ ਕਰਦਾ ਹੈ, ਜੋ ਨੇੜਲੇ ਪਿੰਡ ਢੰਡਾ ਵਿਖੇ ਸ਼ਿਕਾਇਤ ਮਿਲਣ ਤੇ ਕੇਬਲ ਤਾਰ ਠੀਕ ਕਰਨ ਲਈ ਗਿਆ ਸੀ। ਇਸ ਦੌਰਾਨ ਇੱਕ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਆਏ, ਜਿਨ੍ਹਾਂ ਵੱਲੋਂ ਉਸ ਨਾਲ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਸ ਤੇ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਉਨ੍ਹਾਂ ਦੱਸਿਆ ਕਿ ਦੋਵੇਂ ਲੁਟੇਰੇ ਉਸ ਪਾਸੋਂ ਅੱਠ ਸੌ ਰੁਪਏ ਦੀ ਨਕਦੀ, ਗਲੇ ਵਿੱਚ ਪਾਈ ਚਾਂਦੀ ਦੀ ਚੈਨ ਅਤੇ ਉਸ ਦਾ ਮੋਬਾਈਲ ਫੋਨ ਲੁੱਟ ਕੇ ਫਰਾਰ ਹੋ ਗਏ। ਉਨ੍ਹਾਂ ਦੱਸਿਆ ਕਿ ਇਸ ਸੰਬੰਧੀ ਗੁਰਾਇਆ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਪੁਲਿਸ ਨੇ ਮੌਕਾ ਦੇਖ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ?
ਮੇਰਾ ਨਾਮ ਸਤਨਾਮ ਸਿੰਘ ਹੈ, ਪਿੰਡ ਸੰਗ ਢੇਸੀਆਂ। ਮੈਂ ਕੇਬਲ ਟੀ ਵੀ ਦਾ ਕੰਮ ਕਰਦਾ। ਮੈਂ ਪਿੰਡ ਢੰਡਿਆਂ ਨੂੰ ਗਿਆ। ਢੰਡਿਆਂ 'ਤੇ ਜੰਡ ਵਾਲੇ ਰੋਡ ਨੂੰ ਜਿਹੜੀ ਸੜਕ ਜਾਂਦੀ ਹੈ, ਉੱਤੇ ਆਪਣੀ ਕੇਬਲ ਵਾਲੀ ਤਾਰ ਚੈੱਕ ਕਰਨ ਗਿਆ ਸੀਗਾ ਅਤੇ ਜਦੋਂ ਮੈਂ ਦੇਖਿਆ ਦੂਰ ਤੱਕ ਤਾਂ ਦੋ ਬਾਈਕ 'ਤੇ ਬੰਦੇ ਆਉਂਦੇ ਸੀ। ਪਹਿਲਾਂ ਮੇਰੇ ਕੋਲੋਂ ਸਿੱਧੇ ਚਲੇ ਗਏ, ਵਾਪਸੀ ਆਉਂਦੇ ਤਾਂ ਮੇਰੇ ਕੋਲ ਖੜ੍ਹ ਕੇ ਮੇਰੀ ਇੱਕ ਪਹਿਲਾਂ ਉਹਨਾਂ ਨੇ ਐਨਕ ਉਤਾਰੀ, ਫਿਰ ਮੇਰੇ ਗਲੇ ਦੀ ਚੈਨੀ, ਫਿਰ ਮੇਰਾ ਪਰਸ, ਫਿਰ ਮੇਰਾ ਫੋਨ ਖੋਹ ਕੇ ਫਰਾਰ ਹੋ ਗਏ। ਮੇਰੇ ਦੋ ਦਾਤ ਵੀ ਮਾਰੇ, ਪਹਿਲਾਂ ਉਹਨਾਂ ਨੇ ਮੇਰੇ ਦੋ ਦਾਤ ਮਾਰੇ।
ਮੂੰਹ ਵਗੈਰਾ ਬੰਨੇ ਹੋਏ ਸੀਗੇ, ਸਰਦਾਰ ਸੀਗੇ ਜੀ?
ਨਹੀਂ ਨਹੀਂ ਜੀ, ਮੋਨੇ ਸੀਗੇ ਦੋਨੇ ਅਸੀਂ, ਮੋਨੇ ਸੀਗੇ ਉਹ ਦੋਨੇ। ਅਤੇ ਮੈਂ ਹੁਣ ਪੁਲਿਸ ਸਟੇਸ਼ਨ ਗਿਆ ਸੀ, ਉੱਥੇ ਦਰਖਾਸਤ ਦਿੱਤੀ ਹੈ ਲਿਖ ਕੇ। ਉਹ ਮੌਕੇ 'ਤੇ ਵਾਰਦਾਤ 'ਤੇ ਆਏ ਸੀਗੇ, ਚੈੱਕ ਕਰਕੇ ਗਏ ਆ ਅਤੇ ਮੈਨੂੰ ਯਕੀਨ ਦੇ ਦਵਾ ਕੇ ਗਏ ਕਿ ਅਸੀਂ ਤੁਹਾਡੀ ਐਨ ਪੂਰੀ ਤਰ੍ਹਾਂ ਕਰਾਂਗੇ ਤਫਤੀਸ਼ ਬੰਦਿਆਂ ਦੀ।
ਕਿੰਨੀ ਕੁ ਨਗਦੀ ਵਗੈਰਾ ਸੀਗੀ?
ਨਗਦੀ ਮੇਰੇ ਕੋਲ ਪਰਸ ਦੇ ਵਿੱਚ ਅੱਠ ਸੌ ਰੁਪਈਆ ਸੀਗਾ ਅਤੇ ਚੈਨੀ ਸੀਗੀ ਚਾਂਦੀ ਦੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਮੇਰੀ ਚੀਜ਼ ਗਵਾਚੀ ਆ, ਬੰਦਿਆਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ ਅਤੇ ਮੇਰਾ ਸਮਾਨ ਵਾਪਸ ਦਵਾਇਆ ਜਾਵੇ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਇਹ ਪੌਣੇ ਪੰਜ ਵਜੇ ਦੀ ਵਾਰਦਾਤ ਹੈ ਜੀ।
ਕੋਈ ਸੀਸੀ ਫੁਟੇਜ ਵਗੈਰਾ ਮਿਲੀ ਹੈ ਜੀ?
ਨਹੀਂ ਜੀ, ਕੋਈ ਸੀ ਸੀ ਫੋਟੋ ਵਗੈਰਾ ਉੱਥੇ ਹੈ ਨਹੀਂ ਸੀ, ਕੈਮਰੇ ਹੈ ਨਹੀਂ ਸੀ। ਆਏ ਸੀਗੇ ਜਨਾਬ ਪੁਲਿਸ ਸਟੇਸ਼ਨ ਤੋਂ, ਉਹ ਕਹਿੰਦੇ ਸੀਗੇ ਕਿ ਅਸੀਂ ਜੰਡ ਜਾ ਕੇ ਕੈਮਰੇ ਚੈੱਕ ਕਰਦੇ ਹਾਂ।